ਇੱਕ ਸਮੇਂ ਦੀ ਵਾਰਤਾ ਹੈ, ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਖੇਤਾਂ ਦੇ ਵਿੱਚ ਹਲ ਵਾਹ ਕੇ ਕੰਮਕਾਰ ਕਰਕੇ ਨਾ ਆਪਦੇ ਘਰੇ ਨੂੰ ਮੁੜੇ ਆਉਂਦੇ ਨੇ। ਦੋ ਚੋਬਰ ਨੇ, ਉਹਨਾਂ ਦੇ ਨਾਲ ਇੱਕ ਬਜ਼ੁਰਗ ਹੈ, ਉਹ ਤੁਰੇ ਜਾਂਦੇ ਨੇ। ਮਹਾਂਪੁਰਖਾਂ ਦਾ ਚਿਹਨ ਚੱਕਰ ਵੇਖ ਕੇ ਨਾ ਉਹ ਜਿਹੜਾ ਬਜ਼ੁਰਗ ਸੀ ਉਹ ਠਹਿਰ ਗਿਆ, ਬੜੀ ਗੌਰ ਦੇ ਨਾਲ ਦੇਖਣ ਲੱਗ ਪਿਆ। ਜਿਹੜੇ ਉਹਦੇ ਨਾਲ ਚੋਬਰ ਸੀ ਉਹਨਾਂ ਨੇ ਥੋੜ੍ਹੇ ਤੈਸ ਦੇ ਨਾਲ ਆਵਾਜ਼ ਮਾਰੀ, ਓਏ ਬੁੱਢਿਆ, ਆਪਾਂ ਬੜੀ ਦੂਰ ਜਾਣਾ, ਛੇਤੀ ਆ, ਇੱਥੇ ਕਿਉਂ ਖੜ੍ਹ ਗਿਆ? ਉਹ ਜਿਹੜਾ ਬਜ਼ੁਰਗ ਸੀ ਉਹ ਕਹਿੰਦਾ, ਕੋਈ ਨਾ ਚਲੇ ਜਾਵਾਂਗੇ, ਪਰ ਆਹ ਦੇਖ ਦਰਸ਼ਨ ਕਰ, ਆਹ ਜਿਹੜੀ ਰੂਹ ਤੁਰੀ ਜਾਂਦੀ ਹੈ ਨਾ, ਇਹ ਕੋਈ ਆਮ ਰੂਹ ਨਹੀਂ ਹੈ, ਕੋਈ ਆਮ ਆਦਮੀ ਨਹੀਂ ਹੈ, ਇਹ ਕੋਈ ਦੇਵੀ ਦੇਵਤਾ ਜਾਪਦਾ। ਦਰਸ਼ਨ ਕਰ, ਦਰਸ਼ਨ ਕਰ ਕਰਕੇ ਭੁੱਖ ਲਹਿੰਦੀ ਹੈ। ਸੰਤ ਜੀ ਮਹਾਰਾਜ ਦੇ ਪ੍ਰਤੀ ਇਹ ਬਚਨ ਸੀ ਉਸ ਬਜ਼ੁਰਗ ਦੇ। ਸੰਤ ਮਹਾਂਪੁਰਖ ਘਰ ਦਾ ਕੰਮ ਕਾਰਜ ਵੀ ਕਰਦੇ, ਪਰ ਬਹੁਤ ਵਾਰੀ ਇਕਾਂਤ ਬੈਠੇ ਰਹਿੰਦੇ, ਡੰਗਰ ਖੇਤਾਂ ਵਿੱਚ ਵੜ ਜਾਂਦੇ। ਪਿਤਾ ਕਰਮ ਸਿੰਘ ਜੀ ਕਈ ਵਾਰੀ ਮਹਾਂਪੁਰਖਾਂ ਨੂੰ ਆਖਦੇ, ਓਏ ਖਿਆਲ ਨਾਲ ਕੰਮਕਾਰ ਕਰਿਆ ਕਰ, ਕਿਸ ਤਰ੍ਹਾਂ ਕਰਕੇ ਖਾਏਗਾ। ਮਾਤਾ ਭੋਲੀ ਕੌਰ ਜੀ ਨਾਲ ਕਈ ਵਾਰ ਬੈਠ ਕੇ ਗੱਲਬਾਤ ਕਰਦੇ ਹੋਏ ਝੂਰਦੇ, ਝਿੜਕਦੇ ਵੀ ਤੂੰ ਚੰਬਲਾਇਆ ਹੋਇਆ, ਤੂੰ ਸਮਝਾਉਂਦੀ ਨਹੀਂ, ਤੂੰ ਮੋਹ ਕਰਦੀ ਐ, ਕੰਮਕਾਰ ਕਰਨ ਵਾਸਤੇ ਨਹੀਂ ਸਮਝਾਉਂਦੀ ਤੂੰ, ਤੂੰ ਇਹਦੀ ਕਮਾਈ ਦਾ ਨਾ ਸਿਉਨੇ ਦਾ ਹਾਰ ਪਵਾ ਲਈ ਚੰਗਾ, ਇਉਂ ਮਿਹਣਾ ਮਾਰਨਾ। ਇੱਕ ਦਿਨ ਮਾਤਾ ਜੀ ਨੇ ਸੱਦ ਕੇ ਆਖਿਆ, ਪੁੱਤ ਤਕੜਾ ਹੋ ਕੇ ਕੰਮਕਾਰ ਕਰਿਆ ਕਰ, ਤੇਰੇ ਪਿਤਾ ਜੀ ਕਈ ਵਾਰ ਮੈਨੂੰ ਮਿਹਣਾ ਮਾਰਦੇ ਨੇ ਕਿ ਪੁੱਤਰ ਅਤਰ ਸਿੰਘ ਦੀ ਕਮਾਈ ਦਾ ਕੰਢੀ ਸਿਉਨੇ ਦਾ ਹਾਰ ਪਵਾ ਲਈ। ਤੇ ਇਹ ਗੱਲ ਸੁਣ ਕੇ ਮਹਾਂਪੁਰਖ ਹੱਸੇ ਖਿੜਖਿੜਾ ਕੇ, ਹਾਂ ਮਾਤਾ ਕੋਈ ਗੱਲ ਨਹੀਂ, ਤੂੰ ਫਿਕਰ ਕਿਉਂ ਕਰਦੀ ਆਂ, ਹਾਰ ਪਾ ਦਿਆਂਗੇ ਤੇਰੇ ਕੰਢੀ, ਕੋਈ ਨਾ, ਉਹ ਹਾਰ ਪਾਵਾਂਗੇ ਜਿਹੜਾ ਕਿਸੇ ਵੀ ਪੁੱਤ ਨੇ ਆਪਦੀ ਮਾਂ ਦੇ ਗਲ ਦੇ ਵਿੱਚ ਹਾਰ ਪਾਇਆ ਹੀ ਨਾ ਹੋਵੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਮਾਂ ਆਪਦੀ ਚਾਲੇ ਚੱਲਦਾ ਗਿਆ। ਹੁਣ ਉਸ ਅਕਾਲ ਪੁਰਖ ਵਾਹਿਗੁਰੂ ਦਾ ਧੁਰ ਦਰਗਾਹੋਂ ਹੁਕਮ ਹੋ ਗਿਆ ਕਿ ਜਿਸ ਕਾਰਜ ਲਈ ਤੁਹਾਨੂੰ ਇਸ ਜਗਤ ਸੰਸਾਰ ਉੱਤੇ ਭੇਜਿਆ ਉਹ ਕਾਰਜ ਆਰੰਭ ਕਰੋ, ਉਹਦਾ ਫਿਕਰ ਕਰੋ। ਤੁਸੀਂ ਕਿਸੇ ਜੁਗਤ ਨਾਲ ਮੋਹ ਮਾਇਆ ਦੇ ਜਾਲ ਵਿੱਚੋਂ ਨਿਕਲੋ। ਤਾਂ ਮਾਤਾ ਭੋਲੀ ਕੌਰ ਜੀ ਦਾ ਪੁੱਤਰ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਨਾਲ ਬੜਾ ਗੂੜਾ ਪਿਆਰ ਸੀ।
ਸੰਤ ਜੀ ਵੀ ਮਾਤਾ ਭੋਲੀ ਕੌਰ ਜੀ ਦੇ ਨਾਲ ਨਿੱਕੀ ਉਮਰ ਤੋਂ ਹੀ ਜਦੋਂ ਤੋਂ ਸੁਰਤ ਸੰਭਾਲੀ ਹੈ, ਬਹੁਤ ਆਦਰ ਸਤਿਕਾਰ ਕਰਦੇ, ਬੜਾ ਪਿਆਰ ਕਰਦੇ, ਜਿਵੇਂ ਬੱਚਿਆਂ ਦਾ ਮਾਵਾਂ ਦੇ ਨਾਲ ਹੁੰਦਾ। ਇੱਕ ਦਿਨ ਅੰਮ੍ਰਿਤ ਵੇਲੇ ਸਵੇਰੇ ਜਲ ਪਾਣੀ ਛਕਿਆ, ਮਾਤਾ ਜੀ ਪਾਸ ਆ ਕੇ ਬੈਠ ਗਏ। ਪ੍ਰੇਮ ਤੇ ਨਿਮਰਤਾ ਨਾਲ ਬੇਨਤੀ ਕੀਤੀ, ਮਾਤਾ ਜੀ ਸਾਨੂੰ ਉਸ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਹੈ, ਅਸੀਂ ਨਾ ਵੱਡਾ ਅਹੁਦਾ ਪਾਉਣਾ ਹੈ, ਸਾਨੂੰ ਤੁਸੀਂ ਫੌਜ ਵਿੱਚ ਭਰਤੀ ਹੋਣ ਦੀ ਆਗਿਆ ਦਿਓ, ਅਸੀਂ ਫੌਜ ਵਿੱਚ ਜਾਣਾ। ਭੋਲੀ ਮਾਤਾ ਉਸ ਵੇਲੇ ਕੀ ਜਾਣਦੀ ਸੀ ਕਿ ਮੇਰੇ ਬੱਚੇ ਨੇ ਕਿਹੜਾ ਅਹੁਦਾ ਪਾਉਣਾ। ਨਹੀਂ, ਅਸਲ ਦੇ ਵਿੱਚ ਮਹਾਂਪੁਰਖ ਇੱਕ ਐਸਾ ਅਹੁਦਾ ਧੁਰ ਦਰਗਾਹ ਤੋਂ ਉਹ ਤਾਂ ਲੈ ਕੇ ਆਏ ਸੀ, ਜਿਹਦੀ ਚਮਕ ਛੋਟੀ ਉਮਰ ਵਿੱਚ ਹੀ ਕਈ ਸਿਆਣੇ ਪੁਰਸ਼ਾਂ ਨੂੰ ਆਪਣਾ ਰੰਗ ਵਿਖਾ ਚੁੱਕੀ ਸੀ। ਵੇਖ ਲਿਆ ਸੀ ਮਹਾਂਪੁਰਖਾਂ ਨੂੰ, ਸੰਤ ਸੰਤ ਮਹਾਂਪੁਰਖ ਦੈਵੀ ਗੁਣਾਂ ਦੇ ਨਾਲ ਭਰਪੂਰ, ਇਹ ਕੋਈ ਬਾਲਕ ਆਮ ਨਹੀਂ ਹੈ। ਇਸ ਗੱਲ ਦੀ ਚਰਚਾ ਦੂਰ ਦੂਰ ਤੱਕ ਹੋ ਚੁੱਕੀ ਸੀ। ਪਹਿਲਾਂ ਤਾਂ ਮਾਤਾ ਜੀ ਨੇ ਫੌਜ ਵਿੱਚ ਜਾਣ ਤੋਂ ਰੋਕਿਆ, ਨਾ ਪੁੱਤਰ, ਮੇਰੇ ਸਾਹ ਤੇਰੇ ਵਿੱਚ ਦੀ ਲੰਘਦੇ ਆ, ਤੈਨੂੰ ਵੇਖ ਵੇਖ ਕੇ ਜਿਉਂਦੀ ਆ ਮੈਂ। ਘਰ ਖਾਣ ਪੀਣ ਨੂੰ ਬਹੁਤ ਕੁਝ ਹੈ, ਖੇਤੀਬਾੜੀ ਦਾ ਕੰਮਕਾਰ ਕਰੀ ਜਾਓ, ਨਗਰ ਵਿੱਚ ਰਹਿ ਕੇ ਮੇਰੇ ਕਾਲਜੇ ਨੂੰ ਠੰਡ ਪਾਓ। ਪਰ ਸੰਤਾਂ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਦਾ ਰੱਬੀ ਹੁਕਮ ਹੋ ਚੁੱਕਿਆ ਸੀ, ਮੋਹ ਮਾਇਆ ਦੇ ਚੱਕਰ ਵਿੱਚੋਂ ਨਿਕਲਣ ਦਾ। ਮਾਤਾ ਕੋਲੋਂ ਜਿੱਦ ਕਰਕੇ ਆਗਿਆ ਲੈ ਲਈ, ਮਾਤਾ ਜੀ ਅਸੀਂ ਵੱਡਾ ਅਹੁਦਾ ਪਾਉਣਾ, ਸਾਨੂੰ ਤੁਸੀਂ ਰੋਕੋ ਨਾ। ਠੀਕ ਹੈ ਬੱਚਾ, ਕੋਈ ਗੱਲ ਨਹੀਂ, ਚਲੋ ਜਿਵੇਂ ਤੇਰੀ ਮਰਜ਼ੀ ਆ। ਫਿਰ ਉੱਨੀ ਸੌ ਚਾਲੀ ਬਿਕਰਮੀ ਸੰਨ ਅਠਾਰਾਂ ਸੌ ਤਰਾਸੀ ਈਸਵੀ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਇੱਕ ਨਾਲ ਚੀਮੇ ਦੇ ਵਿੱਚੋਂ ਹੀ ਹੋਰ ਉਹਨਾਂ ਦਾ ਸਾਥੀ ਲਿਆ, ਉਹ ਸਰੀਰ ਨਾਲ ਲੈ ਕੇ ਉਸ ਸਾਥੀ ਨੂੰ ਧਰਮਕੋਟ ਵਿੱਚ ਭਰਤੀ ਹੋਣ ਵਾਸਤੇ ਫਿਰ ਮਹਾਂਪੁਰਖ ਚਲੇ ਗਏ। ਮਹਾਂਪੁਰਖਾਂ ਦਾ ਤਾਂ ਨਾਂ ਲੱਗ ਗਿਆ, ਜਿਹੜਾ ਉਹ ਨਾਲ ਸਾਥੀ ਗਿਆ ਸੀ ਉਹ ਨਾ ਭਰਤੀ ਹੋ ਚੁੱਕਿਆ, ਉਹ ਫਿਰ ਪਿੰਡ ਮੁੜ ਆਇਆ। ਮਹਾਂਪੁਰਖ ਭਰਤੀ ਹੋ ਕੇ ਇੱਥੋਂ ਕੋਹਾਟ ਤੋਪਖਾਨੇ ਵਿੱਚ ਉਹਨਾਂ ਦੀ ਡਿਊਟੀ ਲੱਗ ਗਈ। ਇੱਕ ਵਰ੍ਹਾ, ਇੱਕ ਸਾਲ ਤੋਪਖਾਨੇ ਦੇ ਵਿੱਚ ਰਹੇ ਮਹਾਂਪੁਰਖ। ਸਾਰਾ ਦਿਨ ਨੌਕਰੀ ਦੇ ਵਿੱਚ ਪਹਿਰਾ, ਸਫਾਈ, ਮਾਲਿਸ਼ ਦਾ ਕੰਮ ਬਹੁਤ ਰਹਿੰਦਾ ਮਹਾਂਪੁਰਖਾਂ ਨੂੰ।
ਮਹਾਂਪੁਰਖਾਂ ਨੂੰ ਸਮਾਂ ਹੀ ਨਹੀਂ ਮਿਲਦਾ ਸੀ ਸਿਮਰਨ ਕਰਨ ਦਾ, ਗੁਰਮੁਖੀ ਵਿੱਦਿਆ ਦੇ ਵਾਧੇ ਦਾ। ਬਹੁਤ ਘੱਟ ਵਕਤ ਨਿਕਲਦਾ ਮਹਾਂਪੁਰਖਾਂ ਨੂੰ। ਇੱਕ ਦਿਨ ਸੰਤ ਜੀ ਮਹਾਰਾਜ ਸੂਬੇਦਾਰ ਦਲੇਲ ਸਿੰਘ, ਇਹ ਨਾ ਚੀਮੇ ਪਿੰਡ ਦਾ ਹੀ ਰਹਿਣ ਵਾਲਾ ਸੀ, ਜਾਣਦੇ ਸੀ, ਬੇਨਤੀ ਕੀਤੀ। ਇਹਦੀ ਡਿਊਟੀ ਚੁਰੰਜਾ ਸਿੱਖ ਪਲਟਨ ਦੇ ਵਿੱਚ ਕੋਹਾਟ ਲੱਗੀ ਹੋਈ ਸੀ। ਮਿਲ ਕੇ ਗੱਲਬਾਤ ਕੀਤੀ। ਮਹਾਂਪੁਰਖਾਂ ਨੇ ਦੱਸਿਆ ਸੂਬੇਦਾਰ ਦਲੇਲ ਸਿੰਘ ਨੂੰ ਕਿ ਅਸੀਂ ਤਾਂ ਫੌਜ ਵਿੱਚ ਇਸ ਖਿਆਲ ਨਾਲ ਭਰਤੀ ਹੋਏ ਸੀ ਕਿ ਧਰਮ ਦੀ ਕਮਾਈ ਦਾ ਅੰਨ ਜਲ ਛਕ ਕੇ ਬੰਦਗੀ ਕਰਾਂਗੇ, ਨਾਲ ਨਾਲ ਵਿੱਦਿਆ ਦਾ ਵਾਧਾ ਕਰਾਂਗੇ। ਪਰ ਸੂਬੇਦਾਰ ਸਾਹਿਬ, ਤੋਪਖਾਨੇ ਵਿੱਚ ਤਾਂ ਕੰਮਕਾਰ ਹੀ ਬਹੁਤ ਹੁੰਦਾ, ਨਾ ਪੜ੍ਹਨ ਲਈ ਬਹੁਤਾ ਸਮਾਂ ਮਿਲਦਾ, ਨਾ ਸਿਮਰਨ ਕਰਨ ਲਈ ਸਮਾਂ ਮਿਲਦਾ। ਕੀ ਕੀਤਾ ਜਾਵੇ? ਡਿਊਟੀ ਬਦਲਾ ਦਿਓ, ਕੋਈ ਨਾ ਕੋਈ ਕੰਮਕਾਰ ਇਹੋ ਜਿਹਾ ਹੋਵੇ ਥੋੜ੍ਹਾ ਕੰਮਕਾਰ ਕਰਕੇ ਵੀ ਸਰ ਜੇ, ਸਿਮਰਨ ਭਜਨ ਬੰਦਗੀ ਇਬਾਦਤ ਕਰਨ ਦਾ ਸਮਾਂ ਨਿਕਲ ਆਵੇ ਜਿਹਦੇ ਕਰਕੇ। ਸੂਬੇਦਾਰ ਦਲੇਲ ਸਿੰਘ ਨੇ ਬੜੇ ਪ੍ਰੇਮ ਨਾਲ ਆਖਿਆ, ਅਤਰ ਸਿਆਂ, ਸਾਡੀ ਪਲਟਨ ਵਿੱਚ ਤੋਪਖਾਨੇ ਨਾਲੋਂ ਕੰਮ ਥੋੜ੍ਹਾ ਹੁੰਦਾ, ਤੋਪਖਾਨੇ ਵਿੱਚ ਕੰਮ ਜ਼ਿਆਦਾ ਹੁੰਦਾ। ਇਉਂ ਕਰਦੇ ਹਾਂ, ਤੁਹਾਡੀ ਬਦਲੀ ਨਾ ਚੁਰੰਜਾ ਸਿੱਖ ਪਲਟਨ ਵਿੱਚ ਕਰਾ ਦਿੰਦੇ ਹਾਂ ਫਿਰ। ਹਾਂ ਜੀ, ਜਿਵੇਂ ਤੁਹਾਡੀ ਆਗਿਆ, ਪਰ ਸਮਾਂ ਹੋਵੇ ਸਿਮਰਨ ਕਰਨ ਦਾ, ਬਾਣੀ ਪੜ੍ਹਨ ਦਾ। ਸੂਬੇਦਾਰ ਦਲੇਲ ਸਿੰਘ ਰਹਿਣੀ ਬਹਿਣੀ ਤੇ ਕਹਿਣੀ ਦਾ ਬੜਾ ਪੱਕਾ ਸਿੱਖ ਸੀ। ਸਾਰੀ ਫੌਜ ਫੌਜ ਦੇ ਅਫਸਰ ਇਹਨਾਂ ਦੀ ਬੜੀ ਇੱਜ਼ਤ ਕਰਦੇ ਸੀ, ਇਹਨਾਂ ਦੇ ਕਹਿਣਾ ਮੰਨ ਲੈਂਦੇ ਸੀ। ਥੋੜ੍ਹੇ ਦਿਨਾਂ ਵਿੱਚ ਹੀ ਸੂਬੇਦਾਰ ਦਲੇਲ ਸਿੰਘ ਨੇ ਮਹਾਂਪੁਰਖਾਂ ਨੂੰ ਆਪਣੀ ਪਲਟਨ ਕੰਪਨੀ ਨੰਬਰ ਸੱਤ ਵਿੱਚ ਬਦਲੀ ਕਰਵਾ ਲਈ। ਛੇ ਕੁ ਮਹੀਨੇ ਮਗਰੋਂ ਤੇ ਗੁਰਮੁਖੋ ਦੋ ਮਹੀਨਿਆਂ ਦੀ ਛੁੱਟੀ ਲੈ ਕੇ ਮਹਾਂਪੁਰਖ ਫਿਰ ਚੀਮੇ ਆ ਗਏ। ਸਾਵਣ ਭਾਦੋਂ ਪਿੰਡ ਰਹੇ ਮਹਾਂਪੁਰਖ ਚੀਮੇ ਦੇ ਵਿੱਚ ਹੀ। ਤੇ ਮਹਾਂਪੁਰਖਾਂ ਨੇ ਜਿਹੜਾ ਡੇਰਾ ਭਾਈ ਬੂਟਾ ਸਿੰਘ ਜੀ ਦੀ, ਜਿੱਥੇ ਮਹਾਂਪੁਰਖਾਂ ਨੇ ਨਿੱਕਿਆਂ ਹੁੰਦਿਆਂ ਗੁਰਮੁਖੀ ਪੜ੍ਹੀ, ਟਹਿਲ ਸੇਵਾ ਕਰਵਾਈ। ਪੰਜ ਦਿਨ ਵਾਸਤੇ ਜਵਾਹਰ ਕੀ ਬੇਬੇ ਜੀ ਨੂੰ ਮਿਲਣ ਗਏ, ਭੈਣ ਜੀ ਨੂੰ। ਅੱਸੂ ਚੜ੍ਹਦੇ ਹੀ ਮਹਾਂਪੁਰਖ ਕੋਹਾਟ ਫੇਰ ਵਾਪਸ ਚਲੇ ਗਏ, ਦੋ ਮਹੀਨਿਆਂ ਦੀ ਛੁੱਟੀ ਕੱਟ ਕੇ। ਮਹਾਂਪੁਰਖ ਗੁਰਮੁਖੋ ਪਿੰਡ ਛੁੱਟੀ ਆਏ ਸੀ ਤਾਂ ਜ਼ਿਮੀਂਦਾਰ ਜੀਵਨ ਸਿੰਘ ਪਿੰਡ ਮੁੰਡਰੁੱਖੇ ਤੋਂ ਇੱਕ ਦੋ ਵਾਰੀ ਚੀਮੇ ਆਇਆ ਸੀ।
ਇਹਨੇ ਸੰਤ ਜੀ ਮਹਾਰਾਜ ਨੂੰ ਬੜਾ ਸੁੰਦਰ ਸੁਡੌਲ ਹੋਣਹਾਰ ਨੌਜਵਾਨ ਵੇਖ ਕੇ ਨਾ ਆਪਦੀ ਪੁੱਤਰੀ ਮਹਾਕੌਰ ਲਈ ਯੋਗ ਵਰ ਸਮਝਿਆ ਵੀ ਇਹਦੇ ਨਾਲੋਂ ਵਰ, ਇਸ ਰਿਸ਼ਤੇ ਨਾਲੋਂ ਚੰਗਾ ਰਿਸ਼ਤਾ ਹੋਰ ਕੋਈ ਨਹੀਂ ਹੋ ਸਕਦਾ। ਸਾਕਾ ਸੰਬੰਧੀਆਂ ਨਾਲ ਸਲਾਹ ਕਰਦਿਆਂ, ਰਹਿਬਾੜੀ ਕਰਦਿਆਂ ਕੱਤਕ ਦਾ ਮਹੀਨਾ ਚੜ੍ਹ ਗਿਆ। ਪਰ ਹੁਣ ਸੰਤ ਜੀ ਮਹਾਰਾਜ ਕੋਹਾਟ ਪਲਟਣ ਵਿੱਚ ਦੁਬਾਰਾ ਫੇਰ ਵਾਪਸ ਚਲੇ ਗਏ। ਭਾਈ ਜੀਵਨ ਸਿੰਘ ਦੀ ਸੁਪਤਨੀ ਧਰਮ ਕੌਰ ਇੱਕ ਦਿਨ ਚੀਮੇ ਆਏ ਤੇ ਸੰਤ ਜੀ ਦੇ ਪਿਤਾ ਜੀ ਨੂੰ ਆਖਿਆ ਕਿ ਮੈਂ ਆਪਣੀ ਧੀ ਮਹਾਕੌਰ ਦੀ ਮੰਗਣੀ ਤੁਹਾਡੇ ਪੁੱਤਰ ਅਤਰ ਸਿੰਘ ਨਾਲ ਕਰਨੀ ਹੈ। ਪਿਤਾ ਕਰਮ ਸਿੰਘ ਜੀ ਨੇ ਉੱਤਰ ਦਿੱਤਾ ਸਾਰੀ ਗੱਲਬਾਤ ਕਰਕੇ ਕਿ ਹੁਣ ਤਾਂ ਕੋਹਾਟ ਚਲਾ ਗਿਆ, ਅੱਛਾ ਜਦੋਂ ਫੇਰ ਛੁੱਟੀ ਆਏਗਾ ਤਾਂ ਫੇਰ ਅਸੀਂ ਸਾਕ ਲੈ ਲਵਾਂਗੇ, ਕੋਈ ਗੱਲ ਨਹੀਂ, ਸੁਨੇਹਾ ਪਹੁੰਚਾ ਦਿਆਂਗੇ। ਤੇ ਗੁਰਮੁਖੋ ਧਰਮ ਕੌਰ ਬੋਲੀ, ਲੜਕਾ ਸਾਡੇ ਪਸੰਦ ਹੈ, ਅਸੀਂ ਵੇਖਿਆ, ਦੇਖਿਆ ਭਾਲਿਆ, ਘਰ-ਬਾਰ ਵੀ ਆ ਵੇਖ ਹੀ ਲਿਆ, ਤੁਸੀਂ ਇਉਂ ਕਰੋ, ਸਮਾਂ ਨਾ ਪਾਓ ਬਹੁਤਾ, ਸਾਕ ਤੁਸੀਂ ਹੁਣ ਹੀ ਲੈ ਲਵੋ। ਪਿਤਾ ਕਰਮ ਸਿੰਘ ਜੀ ਬੋਲੇ, ਉਹ ਤੁਹਾਡੀ ਮਰਜ਼ੀ ਹੈ। ਹੁਣ ਯੋਗ ਦਿਹਾੜਾ ਦੇਖ ਕੇ ਭਾਈ ਜੀਵਨ ਸਿੰਘ ਜੀ ਨੇ ਆਪਣੀ ਲੜਕੀ ਦਾ ਸ਼ਗਨ ਪਿਤਾ ਕਰਮ ਸਿੰਘ ਜੀ ਤੇ ਮਾਤਾ ਭੋਲੀ ਕੌਰ ਜੀ ਦੀ ਝੋਲੀ ਦੇ ਵਿੱਚ ਪਾ ਦਿੱਤਾ। ਪਿਤਾ ਜੀ ਨੇ ਪਲਟਨ ਵਿੱਚ ਮਹਾਂਪੁਰਖਾਂ ਨੂੰ ਚਿੱਠੀ ਲਿਖ ਦਿੱਤੀ। ਵਾਪਸੀ ਡਾਕ ਉੱਤਰ ਆਇਆ ਕਿ ਸਾਨੂੰ ਅਕਾਲ ਪੁਰਖ ਦਾ ਹੁਕਮ ਵਿਆਹ ਕਰਵਾਉਣ ਦਾ ਨਹੀਂ ਹੈ। ਜੇ ਕਾਕੀ ਦੇ ਪਿਤਾ ਜੀ ਦੀ, ਮਾਤਾ ਜੀ ਦੀ ਰਜ਼ਾ ਹੋਵੇ, ਮਰਜ਼ੀ ਹੋਵੇ, ਤਾਂ ਇਹ ਜਿਹੜਾ ਸਾਕ ਹੈ ਛੋਟੇ ਭਰਾ ਜੈ ਸਿੰਘ ਨਾਲ ਕਰ ਦਿਓ, ਅਸੀਂ ਵਿਆਹ ਨਹੀਂ ਕਰਾਉਣਾ। ਤੇਰਾ ਸਤਸੰਗੀ ਸੀ, ਕਹਿਣਾ ਮੰਨਦੇ ਸੀ ਇੱਕ ਦੂਜੇ ਦਾ, ਕੰਡੀਸ਼ਨ ਨੂੰ ਸਮਝਦੇ ਸੀ, ਅੱਜ ਵਾਲਾ ਸਮਾਂ ਨਹੀਂ ਸੀ। ਤੇ ਗੁਰਮੁਖੋ ਸੰਤ ਜੀ ਦਾ ਉੱਤਰ ਸਪਸ਼ਟ ਸੀ। ਉਹਨਾਂ ਸਾਕ ਬਦਲ ਕੇ ਮਹਾਕੌਰ ਦਾ ਨਾਤਾ ਜੈ ਸਿੰਘ ਨਾਲ ਕਰ ਦਿੱਤਾ। ਉਸ ਤੋਂ ਉਪਰੰਤ ਫਿਰ ਮਹਾਂਪੁਰਖਾਂ ਨੇ ਗੁਰੂ ਦੇ ਲੜ ਲੱਗਣਾ, ਉਹ ਜਿਹੜਾ ਇਤਿਹਾਸ ਹੈ ਆਪਾਂ ਇਸ ਤੋਂ ਅਗਲੀ ਵੀਡੀਓ ਦੇ ਵਿੱਚ ਸੁਣਾਂਗੇ, ਪੜ੍ਹਾਂਗੇ, ਆਪ ਜੀ ਨਾਲ ਸਾਂਝਾ ਕਰਾਂਗੇ। ਸਰਬੱਤ ਸੰਗਤ ਨੂੰ ਬੇਨਤੀ ਹੈ ਭਾਈ, ਮਹਾਂਪੁਰਖਾਂ ਦਾ ਬੜਾ ਆਨੰਦਮਈ ਇਤਿਹਾਸ ਹੈ, ਆਪ ਸੁਣੋ, ਸ਼ੇਅਰ ਕਰਕੇ ਹੋਰ ਸੰਗਤਾਂ ਨੂੰ ਵੀ ਸੁਣਾਓ। ਸਤਿਗੁਰੂ ਜੀ ਕਿਰਪਾ ਕਰਨ। ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਜੀ। ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਰਵਾਓ। ਭੁੱਲਾਂ ਚੁੱਕਾਂ ਦੇ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।